ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈਗਾ ਜੀ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਤੇ ਵੇਚਣਾ ਤੁਸੀਂ ਚਾਹੁੰਦੇ ਹੋ, ਤਾਂ ਆਪਣਾ ਨੰਬਰ ਨੋਟ ਕਰੋ ਜੀ। ਵੱਟਸਅੱਪ ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਝ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ। ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ, ਸ਼ਾਇਦ ਤੁਸੀਂ ਪਹਿਲਾਂ ਵੀ ਦੇਖੀ ਹੋਵੇ ਤੇ ਰੇਟ ਇਹਨਾਂ ਨੇ ਬਹੁਤ ਸਹੀ ਪਹਿਲਾਂ ਵੀ ਲਾ ਕੇ ਭੇਜਿਆ ਸੀਗਾ ਤੇ ਇਹਨਾਂ ਨੇ ਛੇਤੀ ਜਾਣਾ ਜੀ, ਕਿਉਂਕਿ ਬਾਹਰ ਦਾ ਪਲਾਨ ਇਹਨਾਂ ਦਾ ਬਣਿਆ ਪਿਆ ਸੀ ਤੇ ਛੇਤੀ ਜਾਣ ਕਰਕੇ ਜਿਹੜਾ ਪਹਿਲਾਂ ਰੇਟ ਇਹਨਾਂ ਨੇ ਰੱਖਿਆ ਸੀਗਾ ਉਹ ਤੋਂ ਵੀ ਕਾਫੀ ਘਟਾ ਕੇ ਇਹਨਾਂ ਨੇ ਹੁਣ ਰੇਟ ਮੰਗਿਆਗਾ। ਜੇ ਕਿਸੇ ਨੇ ਕੋਠੀ ਖਰੀਦਣੀ ਹੈ, ਤੁਸੀਂ ਜਾ ਕੇ ਦੇਖੋ, ਬਹੁਤ ਰੀਝਾਂ ਨਾਲ, ਬਹੁਤ ਸ਼ੌਂਕ ਨਾਲ ਕੋਠੀ ਇਹਨਾਂ ਨੇ ਬਣਵਾਈ ਹੋਈ ਹੈ। ਚਾਲੀ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਦੋ ਕਨਾਲਾਂ 'ਚ, ਤੇ ਆਸੇ-ਪਾਸੇ ਵੀ ਜਗ੍ਹਾ ਕਾਫੀ ਇਹਨਾਂ ਨੇ ਛੱਡੀ ਹੋਈ ਆ ਤੇ ਪੱਕੀ ਕੀਤੀ ਹੋਈ ਹੈ ਜੀ, ਕਿਉਂਕਿ ਆਸੇ-ਪਾਸੇ ਪੈਲੀ ਲੱਗਦੀ ਆ। ਤੇ ਤੁਹਾਨੂੰ ਮੈਂ ਅੱਗੇ ਥੋੜ੍ਹਾ ਜਿਹਾ ਦਿਖਾ ਵੀ ਦਿੰਦਾ ਜੀ, ਇਹਨਾਂ ਨੇ ਪੱਕੀ ਕੀਤੀ ਹੋਈ ਹੈ ਵੀ ਜਿਹੜਾ ਪਾਣੀ ਵਗੈਰਾ ਲੱਗਦਾ ਜਿਹੜਾ ਕੋਠੀ ਦੇ ਨਾਲ ਨਾ ਲੱਗੇ। ਜਿਵੇਂ ਕਿ ਤੁਹਾਨੂੰ ਮੈਂ ਦਿਖਾ ਰਿਹਾ, ਸ਼ਾਇਦ ਹੈ ਜੀ ਆਹ ਚਾਰ ਤੋਂ ਪੰਜ ਫੁੱਟ ਤਾਂ ਆਰਾਮ ਨਾਲ ਮੈਨੂੰ ਲੱਗਦਾ ਹੋਵੇਗੀ ਜਗ੍ਹਾ, ਕਾਫੀ ਦੂਰ ਤੱਕ ਹੈ। ਤੁਸੀਂ ਦੇਖੋ ਪੱਕੀ ਵੀ ਕੀਤੀ ਹੋਈ ਹੈ, ਉਹ ਤੋਂ ਬਾਅਦ ਮਿੱਟੀ ਵੀ ਲੱਗੀ ਹੋਈ ਹੈ ਤੇ ਕੋਠੀ ਬਹੁਤ ਵਧੀਆ ਜੀ, ਖੁੱਲੀ ਡੁੱਲੀ ਬਹੁਤ ਹੈ। ਅੰਦਰੋਂ ਤੁਸੀਂ ਦੇਖੋਗੇ ਦੇਖਦੇ ਰਹਿ ਜਾਓਗੇ, ਕਿਉਂਕਿ ਸਾਰੀ ਇਹਨਾਂ ਨੇ ਤਿਆਰ ਕਰਵਾਈ ਹੋਈ ਆ, ਹਰ ਚੀਜ਼ ਬਹੁਤ ਵਧੀਆ ਰੀਝਾਂ ਨਾਲ ਕੰਮ ਇਹਨਾਂ ਨੇ ਸਾਰਾ ਕਰਵਾਇਆ ਹੋਇਆ ਹੈ। ਤੇ ਸਾਰੇ ਪਰਿਵਾਰ ਨੇ ਬਾਹਰ ਜਾਣਾ ਗਾ ਬਸ, ਤਾਂ ਹੀ ਇਹਨਾਂ ਨੇ ਆਪਦੀ ਜਿਹੜੀ ਆਹ ਕੋਠੀ ਹੈ ਸੇਲ ਕਰਨੀ ਹੈ ਜੀ। ਤੇ ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਪਹਿਲਾਂ ਤਾਂ ਆਪਾਂ ਨੂੰ ਇੱਕ ਕਮਰਾ ਬਾਹਰਲਾ ਦੇਖਣ ਨੂੰ ਮਿਲੂਗਾ ਤੇ ਇਹਨਾਂ ਨੇ ਇਹਨੂੰ ਸਟੋਰ ਰੂਮ ਬਣਾ ਰੱਖਿਆ ਤੇ ਸਮਾਨ ਕਾਫੀ ਘਰ ਦਾ ਪਿਆ ਹੈਗਾ ਤੇ ਗੇਟ ਵਗੈਰਾ ਆਪਾਂ ਨੂੰ ਡਬਲ ਪੱਲੇ ਮਿਲ ਜਾਣਗੇ। ਬਾਕੀ ਕੋਠੀ ਦੇ ਬਾਹਰਲੀ ਸਾਈਡ ਵੀ ਇਹਨਾਂ ਨੇ ਪੱਕੀ ਜਗ੍ਹਾ ਕੀਤੀ ਹੋਈ ਹੈ, ਤੁਸੀਂ ਦੇਖਿਆ ਹੋਊਗਾ ਇੱਟਾਂ ਲਾ ਕੇ ਪੱਕੀ ਕੀਤੀ ਹੋਈ ਹੈ ਬਾਹਰ ਦੂਰ ਤੱਕ, ਤੇ ਹਰ ਚੀਜ਼ ਆਪਾਂ ਨੂੰ ਮਿਲੂਗੀ। ਜਿਹੜੇ ਮਾਲਕ ਨੇ ਉਹ ਪਸ਼ੂ ਵੀ ਰੱਖਦੇ ਆ ਜੀ, ਤੇ ਪਸ਼ੂਆਂ ਵਾਸਤੇ ਅਲੱਗ ਤੋਂ ਸ਼ੈੱਡ ਪਾਇਆ ਹੋਇਆ, ਛਾਤੜਾ ਪਾਇਆ ਹੋਇਆ ਤੇ ਪਸ਼ੂਆਂ ਦੇ ਬਾਹਰ ਖੜਾਉਣ ਵਾਸਤੇ ਅਲੱਗ ਤੋਂ ਜਗ੍ਹਾ ਬਣੀ ਹੋਈ ਹੈ। ਤੇ ਇੱਧਰਲੇ ਪਾਸੇ ਸਾਰਾ ਜਿਹੜਾ ਏਰੀਆ ਗਿਆ ਪਸ਼ੂਆਂ ਵਾਸਤੇ ਹੈ, ਖੁਰਨੀ ਬਣੀ ਹੋਈ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕੰਮ ਇਹਨਾਂ ਨੇ ਬਹੁਤ ਵਧੀਆ ਕਰਵਾਇਆ ਹੋਇਆ ਤੇ ਇੱਕ ਛੋਟੀ ਜਿਹੀ ਕੰਧ ਵੀ ਇਹਨਾਂ ਨੇ ਕੱਢੀ ਹੋਈ ਹੈ ਵੀ ਜਦੋਂ ਪਾਣੀ ਪੂਣੀ ਮਾਰਨਾ ਹੋਵੇ ਪਸ਼ੂਆਂ ਵਾਲੇ ਪਾਸੇ ਤਾਂ ਵਿਹੜੇ ਦੇ ਵਿੱਚ ਪਾਣੀ ਕਿਸੇ ਵੀ ਤਰ੍ਹਾਂ ਦਾ ਕੋਈ ਨਾ ਆਵੇ ਤੇ ਵਿਹੜਾ ਆਪਾਂ ਨੂੰ ਬਹੁਤ ਖੁੱਲ੍ਹਾ ਡੁੱਲਾ ਮਿਲ ਜੂਗਾ ਜੀ। ਸੰਦ ਸੰਧੇੜਾ ਜੋ ਵੀ ਖੜਾਉਣਾ ਆਰਾਮ ਨਾਲ ਕਿੰਨੇ ਮਰਜ਼ੀ ਖੜਾ ਲਓ ਜੀ, ਗੱਡੀਆਂ ਤਾਂ ਚਾਹੇ ਮਨ ਲੱਗਦਾ ਦਸ ਬਾਰਾਂ ਖੜ ਜਾਣਗੀਆਂ।
ਤੇ ਸੰਦ ਸੰਧੇੜੇ ਖੜਾਉਣ ਵਾਸਤੇ ਅਲੱਗ-ਅਲੱਗ ਥਾਂ ਬਣੀ ਹੋਈ ਹੈ, ਜਿਵੇਂ ਕਿ ਇੱਥੇ ਆਪਾਂ ਗੱਡੀ ਖੜਾਉਣੀ ਹੋਵੇ ਤਾਂ ਆਰਾਮ ਨਾਲ ਦੋ ਗੱਡੀਆਂ ਖੜ ਜਾਣਗੀਆਂ। ਤੇ ਕੋਠੀ ਦੇ ਮੂਹਰੇ ਪੋਰਚ ਵੀ ਬਣਿਆ ਹੋਇਆ, ਉੱਥੇ ਵੀ ਲਗਭਗ ਦੋ ਗੱਡੀਆਂ ਮੈਨੂੰ ਲੱਗਦਾ ਖੜ੍ਹ ਹੀ ਜਾਣਗੀਆਂ। ਜੇ ਆਪਣੇ ਕੋਲੇ ਟਰੈਕਟਰ ਹੈਗਾ ਤਾਂ ਟਰੈਕਟਰ ਟਰਾਲੀ ਆਪਾਂ ਅੰਦਰ ਆਰਾਮ ਨਾਲ ਖੜਾ ਸਕਦੇ ਹਾਂ। ਤੇ ਕੋਠੀ ਤੋਂ ਬਾਹਰਲੀ ਸਾਈਡ ਆਪਾਂ ਨੂੰ ਬਾਥਰੂਮ ਏਰੀਆ ਵੀ ਮਿਲ ਜੂਗਾ ਤੇ ਤੁਹਾਨੂੰ ਮੈਂ ਅੰਦਰ ਹੁਣ ਲੈ ਕੇ ਚੱਲਦਾ, ਬਾਕੀ ਤੁਸੀਂ ਦੇਖਿਓ। ਤੇ ਕੋਠੀ ਦਾ ਫਰੰਟ ਜਿਹੜਾ ਇਹਨਾਂ ਨੇ ਬਣਵਾਇਆ ਹੋਇਆ, ਫਰੰਟ ਬਹੁਤ ਸੋਹਣਾ ਬਣਾਇਆ ਹੋਇਆ ਜੀ, ਕੋਠੀ ਬਹੁਤ ਸੋਹਣੀ ਹੈ। ਤੇ ਲੋਬੀ ਦਾ ਜਿਹੜਾ ਮੇਨ ਗੇਟ ਇਹਨਾਂ ਨੇ ਰੱਖਿਆ ਗਿਆ, ਐਂਟਰੀ ਮੇਨ ਗੇਟ, ਉਹ ਕਾਫੀ ਪਿੱਛੇ ਹਟਵਾਂ ਇਹਨਾਂ ਨੇ ਰੱਖਿਆ ਹੋਇਆ, ਜਿਹੜਾ ਕਾਫੀ ਵਧੀਆ ਲੱਗਦਾ ਜੀ। ਤੇ ਆਪਾਂ ਨੂੰ ਪਹਿਲਾ ਬੈੱਡਰੂਮ ਆਹ ਦੇਖਣ ਨੂੰ ਮਿਲੂਗਾ, ਕੋਠੀ ਦਾ ਪਹਿਲਾ ਬੈੱਡਰੂਮ ਆ ਗਿਆ ਜੀ। ਤੇ ਸਾਰਾ ਕੁਛ ਮਤਲਬ ਕਿ ਤਿਆਰ ਹੈ, ਰੰਗ ਵਗੈਰਾ ਇਹਨਾਂ ਨੇ ਬਹੁਤ ਸੋਹਣਾ ਕਰਵਾ ਰੱਖਿਆ ਹੈ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ ਵੀ ਜਗ੍ਹਾ ਕਿੰਨੀ ਹੈ ਜੀ, ਦੋ ਕਨਾਲ ਜਗ੍ਹਾ ਹੈ। ਕਨਾਲ 'ਚ ਵੀਹ ਮਰਲੇ ਹੁੰਦੇ ਆ, ਚਾਲੀ ਮਰਲੇ ਜਗ੍ਹਾ 'ਚ ਘਰ ਬਣਿਆ ਹੋਇਆ ਹੈ। ਤੇ ਕੋਠੀ ਦੇ ਵਿੱਚ ਆਪਾਂ ਨੂੰ ਟੋਟਲ ਚਾਰ ਤਾਂ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। ਡਰਾਇੰਗ ਰੂਮ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲੂਗਾ, ਉਹ ਵੀ ਤੁਹਾਨੂੰ ਮੈਂ ਅੱਗੇ ਦਿਖਾਊਂਗਾ, ਤੁਸੀਂ ਸਾਰਾ ਕੁਝ ਦੇਖੋਗੇ। ਤੇ ਵਧੀਆ ਸਾਰਾ ਕੁਝ ਹੈ ਜੀ। ਦੋ ਤਾਂ ਆਪਾਂ ਨੂੰ ਕਿਚਨ ਮਿਲ ਜਾਣਗੇ, ਡਬਲ ਕਿਚਨ ਆਪਾਂ ਨੂੰ ਮਿਲ ਜਾਣਗੇ, ਤੁਸੀਂ ਦੇਖਿਓ। ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਨਾਂ ਨੇ ਹੁਣ ਪਚਵੰਜਾ ਕੁ ਲੱਖ ਰੁਪਈਆ ਰੱਖਿਆ ਗਾ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਹੋਰ ਵੀ ਮੌਕੇ ਤੇ ਘਟਾ ਦਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ ਜੀ, ਡਿਮਾਂਡ ਹੈ ਪਚਵੰਜਾ ਲੱਖ ਰੁਪਈਆ। ਤੇ ਬਾਕੀ ਤੁਸੀਂ ਕੋਠੀ ਦੇਖ ਹੀ ਰਹੇ ਹੋ, ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਆਪਾਂ ਨੂੰ ਪੂਜਾ ਰੂਮ ਮਿਲ ਜੂਗਾ ਜੀ। ਆਹ ਤੁਸੀਂ ਦੇਖੋ ਬਾਬਾ ਜੀ ਦਾ ਘਰ ਇੱਕ ਪਾਸੇ ਬਣਿਆ ਹੋਇਆ, ਕਾਫੀ ਵੱਡਾ ਇਹਨਾਂ ਨੇ ਪੂਜਾ ਰੂਮ ਬਣਾਇਆ ਹੋਇਆ ਹੈ। ਤੇ ਗੱਲਬਾਤ ਹੋ ਰਹੀ ਹੈ ਜੀ। ਜੇ ਆਪਾਂ ਗੱਲ ਕਰੀਏ ਤਾਂ ਡਿਮਾਂਡ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤੀ ਕਿੰਨੀ ਹੈ ਜੀ, ਤੇ ਪਚਵੰਜਾ ਕੁ ਲੱਖ ਰੁਪਇਆ ਇਹਨਾਂ ਨੇ ਕਿਹਾ। ਤੇ ਬਾਕੀ ਚਾਰ bedroom, drawing room, dining room ਆਹ ਕੁਛ ਆਪਾਂ ਨੂੰ ਮਿਲੂਗਾ ਜੀ। ਤੇ ਕੋਠੀ ਹੈ ਜਿਹੜੀ ਪੂਰੀ ਰੀਝਾਂ ਨਾਲ ਇਹਨਾਂ ਨੇ ਬਣਵਾਈ ਹੋਈ ਹੈ ਜੀ। ਤੁਹਾਨੂੰ ਮਾਲਕ ਦਾ ਨੰਬਰ ਵੀ ਮੈਂ ਨੋਟ ਕਰਵਾ ਦੂੰਗਾ ਜੀ ਤੇ ਸਾਰਾ ਕੁਛ ਤੁਹਾਨੂੰ ਪਤਾ ਲੱਗ ਜੂਗਾ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਬਾਕੀ ਵੀਡੀਓ ਚੱਲ ਰਹੀ ਹੈ ਸਕਰੀਨ ਤੇ, ਤੁਸੀਂ ਸਾਰਾ ਕੁਛ ਦੇਖ ਰਹੇ ਹੋ, ਮੈਨੂੰ ਜ਼ਿਆਦਾ ਵੈਸੇ ਦੱਸਣ ਦੀ ਲੋੜ ਹੈ ਨਹੀਂ। ਜਗ੍ਹਾ ਵਗੈਰਾ ਤੁਹਾਨੂੰ ਪਤਾ ਹੀ ਹੈ ਜੀ, ਰਜਿਸਟਰੀ ਵਾਲੀ ਰਜਿਸਟਰੀ ਵਾਲੀ ਜਗ੍ਹਾ ਹੈ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਪਿੰਡ ਲੱਗਦਾ ਇਹਨਾਂ ਨੂੰ ਸਮਲਸਰ। ਜੇ ਆਪਾਂ ਤਹਿਸੀਲ ਦੀ ਗੱਲ ਕਰੀਏ ਤਾਂ ਤਹਿਸੀਲ ਜਿਹੜੀ ਇਹਨਾਂ ਨੂੰ ਲੱਗਦੀ ਹੈ ਬਾਘਾ ਪੁਰਾਣਾ ਜੀ, ਡਿਸਟ੍ਰਿਕਟ ਮੋਗਾ ਹੈ। ਤਹਿਸੀਲ ਬਾਘਾ ਪੁਰਾਣਾ, ਪਿੰਡ ਸਮਲਸਰ। ਸਮਲਸਰ ਪਿੰਡ ਦੇ ਵਿੱਚ ਇੱਕ ਪਾਸੇ ਇਹਨਾਂ ਨੇ ਕੋਠੀ ਆਪਦੀ ਬਣਵਾਈ ਹੋਈ ਹੈ। ਬਾਕੀ ਤੁਹਾਨੂੰ ਰੇਟ ਪਤਾ ਲੱਗ ਹੀ ਗਿਆ, ਪਚਵੰਜਾ ਲੱਖ ਰੁਪਿਆ, ਬਾਕੀ ਲੈਸ ਹੋ ਜਾਊਗਾ। ਪਚਵੰਜਾ ਲੱਖ ਵੀ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਜਿਹੜੇ ਇਹਨਾਂ ਨੇ ਮੋਬਾਈਲ ਨੰਬਰ ਦਿੱਤੇ ਆ, ਉਹ ਇਹਨਾਂ ਨੇ ਦੋ ਦਿੱਤੇ ਆ, ਦੋਵੇਂ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ। ਪਹਿਲਾ ਨੰਬਰ ਤੁਸੀਂ ਨੋਟ ਕਰੋ ਅਠਾਨਵੇਂ ਇੱਕ ਸੌ ਅਠਤਾਲੀ ਤਿਰਾਸੀ ਜ਼ੀਰੋ ਉਨਾਸੀ। ਦੁਬਾਰਾ ਦੱਸ ਦਿੰਦਾ, ਅਠਾਨਵੇਂ ਇੱਕ ਸੌ ਅਠਤਾਲੀ ਤਿਰਾਸੀ ਜ਼ੀਰੋ ਉਨਾਸੀ। ਜਿਹੜਾ ਦੂਜਾ ਨੰਬਰ ਹੈ ਜੀ, ਦੂਜਾ ਨੰਬਰ ਅਠਾਨਵੇਂ ਸੱਤ ਸੌ ਬਾਈ ਬਾਨਵੇਂ ਦੋ ਸੌ ਤੇਰਾਂ। ਦੁਬਾਰਾ ਦੱਸ ਦਿੰਦਾ, ਅਠਾਨਵੇਂ ਸੱਤ ਸੌ ਬਾਈ ਬਾਨਵੇਂ ਦੋ ਸੌ ਤੇਰਾਂ। ਦੋਵੇਂ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਜਾਣਗੇ ਜੀ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਤੇ ਕਿਚਨ ਵਗੈਰਾ ਤੁਸੀਂ ਦੇਖ ਲਿਆ। ਕਿਚਨ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ ਜੀ, ਕਿਚਨ ਵਧੀਆ ਮਿਲ ਜੂਗਾ। ਕਿਚਨ ਦੇ ਵਿੱਚ ਮਾਰਬਲ ਪੱਥਰ ਲੱਗਿਆ ਹੋਇਆ ਤੇ ਕਿਚਨ ਦੇ ਵਿੱਚੋਂ ਹੀ ਆਪਾਂ ਸੈਕਿੰਡ ਵਾਲੇ ਕਿਚਨ 'ਚ ਜਾ ਸਕਦੇ ਹਾਂ, ਜਿਹੜਾ ਪਰਲਾ ਕਿਚਨ ਹੈ ਜੀ। ਉਧਰ ਵੀ ਤੁਹਾਨੂੰ ਮੈਂ ਲੈ ਕੇ ਚੱਲੂੰਗਾ ਤੇ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਬਾਕੀ ਸਕਰੀਨ ਤੇ ਸਾਰਾ ਕੁਝ ਚੱਲ ਰਿਹਾ। ਜਿਹੜਾ ਸੈਕਿੰਡ ਵਾਲਾ ਬਾਹਰਲੀ ਸਾਈਡ ਕਿਚਨ ਹੈ, ਉਹਦੇ ਵਿੱਚ ਤਾਂ ਬਾਕਸ ਵਗੈਰਾ ਬਣੇ ਹੋਏ ਨੇ ਤੇ ਮੂਹਰੇ ਫਰੰਟ ਤੇ ਕਾਫੀ ਆਪਾਂ ਨੂੰ ਜਗ੍ਹਾ ਮਿਲ ਜੂਗੀ। ਤੇ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ ਜੀ, ਬਹੁਤ ਖੁੱਲੀ ਡੁੱਲੀ ਪੂਰੀ ਟੋਪ ਦੀ ਇਹਨਾਂ ਨੇ ਕੋਠੀ ਹੈ ਜਿਹੜੀ ਆਪਦੀ ਬਣਵਾਈ ਹੋਈ ਆ। ਬਾਕੀ ਵੀਡੀਓ 'ਚ ਕੱਲੀ ਕੱਲੀ ਗੱਲਬਾਤ ਆਪਾਂ ਕੀਤੀ ਆ, ਸਾਰਾ ਕੁਝ ਤੁਹਾਨੂੰ ਮੈਂ ਦੱਸਤਾ, ਲੋਕੇਸ਼ਨ ਦੱਸਤੀ, ਮੋਬਾਈਲ ਨੰਬਰ ਦੱਸਤੀ ਤੇ ਰੇਟ ਵੀ ਤੁਹਾਨੂੰ ਕਨਫਰਮ ਕਰਵਾਤਾ, ਕਿਉਂ ਕੋਠੀ ਸੇਲ ਕਰਨੀ ਹੈ ਇਹ ਵੀ ਤੁਹਾਨੂੰ ਮੈਂ ਦੱਸਤਾ ਜੀ। ਕੋਠੀ 'ਚ ਕੋਈ ਕਮੀ ਪੇਸ਼ੀ ਨਹੀਂ, ਕਿਸੇ ਨੇ ਜਾ ਕੇ ਦੇਖਣੀ ਹੈ। ਸਮਲਸਰ ਪਿੰਡ ਦੇ ਵਿੱਚ ਆ ਜਿਹੜੀ ਕੋਠੀ ਹੈ ਬਣੀ ਹੋਈ ਹੈ, ਸਮਲਸਰ ਪਿੰਡ ਹੈ ਇਹਨਾਂ ਦਾ, ਜਾ ਕੇ ਦੇਖ ਲਿਓ। ਗੱਲਬਾਤ ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਤੁਸੀਂ ਫੋਨ ਤੇ ਵੀ ਗੱਲ ਕਰ ਸਕਦੇ ਹੋ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ। ਬਾਕੀ ਮੈਨੂੰ ਜ਼ਰੂਰ ਦੱਸਿਓ ਤੁਸੀਂ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗੀ ਤੇ ਕੋਠੀ ਕਿਵੇਂ ਦੀ ਲੱਗੀ ਤੇ ਲੋਕੇਸ਼ਨ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ ਜੇ ਕੋਠੀ, ਘਰ, ਮਕਾਨ, ਹਵੇਲੀ, ਮਹਿਲ ਕੁਛ ਵੀ ਜੀ, ਆਪਣੇ ਕੋਲੇ ਭੇਜ ਦਿਓ ਆਪਣੇ ਵੱਟਸਅੱਪ ਨੰਬਰ ਤੇ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਦਾ ਜੀ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਜਲਦੀ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਬਾਕੀ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਦੇ ਨਾਲ ਜੀ। ਤੇ ਆ ਜਿਹੜੀ ਕੋਠੀ ਆ ਇਹ ਜੇ ਖਰੀਦਣਾ ਚਾਹੁੰਦੇ ਹੋ, ਵਿੱਚ ਤੁਹਾਨੂੰ ਮਾਲਕ ਦਾ ਨੰਬਰ ਮਿਲ ਗਏ ਹੋਣਗੇ, ਉਹਨਾਂ ਨਾਲ ਸਿੱਧੀ ਗੱਲ ਕਰ ਲਿਓ।